ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਮੇਰੇ ਪਿੰਡ ਦੀ ਵੀਡੀਓ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਹੁਤ ਸੋਹਣੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਹੈ, ਮਗਰ ਵੀ ਵੱਛੀ ਹੈ, ਚੰਗੇ ਦੁੱਧ ਵਾਲੀ ਬਾਈ ਦੱਸਦੇ ਆ, ਵਜਨ ਬਹੁਤ ਹੈ, ਥਣ ਭਾਂਡੇ ਦੀ ਸਾਫ ਸੁਥਰੀ ਆ। ਬਾਕੀ ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾਮ ਦੱਸ ਦਈਏ ਜੀ।
ਰਘਬੀਰ ਸਿੰਘ, ਪਿੰਡ ਰੋਡੇ।
ਪਿੰਡ ਰੋਡੇ। ਬਾਈ ਜੀ, ਇੱਕ ਵਹਿੜ ਵਿਕਾਊ ਹੈ ਜੀ?
ਹਾਂਜੀ, ਵੈੜ ਵਿਕਾਊ ਹੈ ਜੀ।
ਕਿੰਨਵਾਂ ਸੂਆ ਜੀ?
ਹਾਂ, ਦੂਜਾ ਸੂਆ ਵੀਰ ਜੀ।
ਦੂਜਾ ਸੂਆ, ਸੁਬਾਹ ਸੂਈ ਹੈ, ਠੀਕ ਹੈ।
ਹਾਂ, ਸੁਬਾਹ ਸੂਈ ਹੈ।
ਜੇਰ ਦੋਸਤੋ ਸੁਬਾਹ ਸੂਈ ਹੈ, ਬਾਈ ਹੁਣੀ ਕਹਿੰਦੇ ਜੇਰ ਪੈ ਗਈ ਹੈ।
ਹਾਂਜੀ, ਆ ਜੇਰ ਪਈ ਹੈ ਮਗਰ।
ਦੁੱਧ ਕਿੰਨਾ ਕੁ ਪਿਆ ਜੂ ਜੀ?
ਹੈਗਾ ਵੀਹ ਬਾਈ ਕਿੱਲੋ ਆ ਵੀਰ ਜੀ।
ਵੀਹ ਬਾਈ ਕਿਲੋ।
ਹਾਂਜੀ, ਹੈਗਾ।
ਬੱਚਾ ਮਗਰ ਜੀ?
ਹਾਂ, ਵੱਛੀ ਹੈ ਜੀ।
ਵੱਛੀ ਆ।
ਹਾਂਜੀ।
ਕੱਢੀਏ ਬਾਹਰ, ਬੰਦੇ ਨੂੰ ਕਹੀਏ ਮਾੜਾ ਜਿਹਾ।
ਆ ਵੀ ਕਰਾਂ ਖਾਬਰ ਭਰਾ। ਹਾਂਜੀ, ਦਵਾ।
ਦੋਸਤੋ, ਵੀਹ ਬਾਈ ਕਿਲੋ ਦੁੱਧ ਬਾਈ ਹੁਣੀ ਦੱਸਦੇ ਆ ਕਿ ਖੁੱਲਾ ਚੋਇਆ ਪਹਿਲੇ ਸੂਏ, ਦੂਜੇ ਸੂਏ ਸੂਈ ਹੈ, ਮਗਰੇ ਦੇ ਵੱਛੀ ਹੈ। ਨਹੀਂ ਬੱਚੇ ਕੱਲਾ ਵਹਿੜ ਹੀ ਖੋਲਾ, ਜੇਰ ਪੈ ਗਈ ਆ, ਜੇਰ ਵਾਲੇ ਪਾਸੋਂ ਕੰਪਲੀਟ ਹੈ। ਦੋਸਤੋ, ਕ੍ਰਾਸ ਅੰਗ, ਦੁੱਧ ਮੱਝਾਂ ਵਰਗਾ ਉਹ ਚਿੱਟਾ, ਵਜਨ ਬਹੁਤ ਆ। ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਬਸ ਬੰਨ ਲਾ ਬਾਈ। ਦੋਸਤੋ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਹੈ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ, ਠੋਸ ਨਿੱਗਰ ਆ, ਫੋਟ ਸ਼ੰਗ ਭੋਰਾ ਆਵਣੀ, ਥਣ ਮੁੱਠੀ ਵਾਲੇ, ਹੱਥ ਦੀ ਚੁਆਈ ਵਾਲੇ ਗੁਲਾਬੀ ਥਣ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਦੋਸਤੋ, ਆਫ ਕੈਮਰਾ ਬਾਈ ਦੱਸਦਾ ਸੀਗਾ ਕਿ ਸਵੇਰ ਜਦੋਂ ਸੂਈ ਆ ਉਦੋਂ ਬਾਅਦ ਚ ਬੱਚੇ ਨੂੰ ਬੌਲਾ ਪਿਆ ਆ, ਦੋ ਢਾਈ ਕਿਲੋ ਹਵਾਨੇ ਚੋਂ ਬੌਲੀ ਕੱਢ ਲਈ ਹੈ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ, ਯਾਨੀ ਕਿ ਸਣੇ ਬੱਚੇ ਤਿੰਨ ਚਾਰ ਕਿਲੋ ਹਵਾਨੇ ਚੋਂ ਬੌਲੀ ਨਿਕਲ ਚੁੱਕੀ ਹੈ। ਵੀਡੀਓ ਬਣਾ ਰਹੇ ਆ, ਗਿਆਰਾਂ ਵਜੇ ਚ ਅਜੇ ਤਿੰਨ ਮਿੰਟ ਪਏ ਆ, ਦਸ ਵੱਜ ਕੇ ਸਤਵੰਜਾ ਮਿੰਟ ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਵੀਹ ਬਾਈ ਕਿਲੋ ਬਾਈ ਹੁਣੇ ਦੱਸਦੇ ਖੁੱਲਾ ਦੁੱਧ ਪੈ ਜੂ। ਬਾਕੀ ਵੱਛੀ ਰਾਜੀ ਬਹੁਤ ਆ, ਹਵਾਨਾ ਸੋਹਣਾ ਵੱਡਾ, ਇੰਨਾ ਖੁੱਲਾ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਹੁਣ ਅੱਗੇ ਰੁੱਤ ਵੀ ਵਧੀਆ ਆ ਗਈ ਆ, ਸੈਲੋ ਸੈਲ ਕਰਮਾਂ ਵਾਲੀ ਖੁੱਲਾ ਦੁੱਧ ਪਿਆ ਜੂ। ਫੋਟ ਸ਼ੰਗ ਭੋਰਾ ਵੀ ਨਹੀਂ। ਮੁੱਲ ਬਾਈ ਜੀ ਜਾਇਜ਼ ਜਿਹਾ ਲੈਣ ਦੇਣ ਵਾਲਾ
ਜੈ ਜੀ ਦੱਸਿਆ ਜਿਵੇਂ ਪੈਂਹਠ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ, ਥੋੜਾ ਘਣਾ ਛੋਟ ਛੱਪਾ ਹੋ ਜੂ ਮਾਨਤਨ।
ਹਾਂ, ਪੈਂਹਠ ਹਜ਼ਾਰ। ਉਹ ਮੌਕੇ 'ਤੇ ਕੋਈ ਨਹੀਂ, ਕੋਈ ਚੱਕਰ ਨਹੀਂ।
ਹੂੰ, ਸਹੀ ਹੈ ਜੀ।
ਹਾਂਜੀ, ਹੋ ਜਾਊਗਾ ਵੀਰ ਜੀ।
ਦੋਸਤੋ, ਬਿਲਕੁਲ ਜਾਇਜ਼ ਡਿਮਾਂਡ ਪੈਂਹਠ ਹਜ਼ਾਰ, ਮੌਕੇ ਤੇ ਆਏ ਗਏ ਭੈਣ ਭਰਾ ਦਾ ਬਾਈ ਜੀ ਕਹਿੰਦੇ ਕੋਈ ਗੱਲ ਨਹੀਂ, ਮਾਣ ਤਾਣ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਦੂਜੇ ਸੂਏ ਸੂਈ ਹੈ, ਵੀਹ ਬਾਈ ਕਿਲੋ ਖੁੱਲਾ ਦੁੱਧ ਪਿਆ ਜੂ, ਜੇਰ ਪੈ ਗਈ ਆ, ਮਗਰ ਵੱਛੀ ਆ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ, ਜੇ ਕਿਤੇ ਵੱਛਾ ਹੁੰਦਾ ਲਿਜਾਣਾ ਫੇਰ ਵੀ ਨਾਲ ਪੈਣਾ ਸੀ, ਪਰ ਵੱਛੀ ਹੈ।
ਜਿਹੜਾ ਤੁਸੀਂ ਦੋ ਢਾਈ ਮਹੀਨੇ ਦੁੱਧ ਪਿਆਓਗੇ ਉਹ ਤੁਹਾਡਾ ਰਾਸ ਆਜੂ, ਕਿਉਂਕਿ ਆਉਂਦੇ ਸਮੇਂ ਸਵੇਰ ਨੂੰ ਇਹਨੇ ਮਗਰ ਵਹਿੜ ਤਿਆਰ ਹੋ ਜਾਣਾ। ਦੋਸਤੋ ਕ੍ਰੋਸ ਅੰਗ ਆ, ਦੁੱਧ ਮੱਝਾਂ ਵਰਗਾ ਹੋਊਗਾ। ਜਿਹੜੇ ਵੀ ਭੈਣ ਭਰਾ ਦੇ ਇਹ ਦੂਜਾ ਸੂਆ ਫੁੱਲ ਵਜਨ ਵਾਲੀ ਚੰਗੇ ਦੁੱਧ ਵਾਲੀ ਵਹਿੜ ਪਸੰਦ ਆਉਂਦੀ ਆ, ਤੁਸੀਂ ਬਾਈ ਜੀ ਉਹਨਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਵੀਹ ਬਾਈ ਕਿਲੋ ਖੁੱਲਾ ਦੁੱਧ ਪਿਆ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਮੇਰੇ ਪਿੰਡ ਦੀ ਵੀਡੀਓ ਹੈ। ਬਾਕੀ ਗੱਭਣ ਦਾ ਵਹਿਮ ਹੁੰਦਾ, ਇਹ ਤਾਂ ਸੂਈ ਸਵਾਈ ਹੈਗੀ ਆ, ਭਾਵੇਂ ਦੋ ਟਾਈਮ ਚਾਰ ਟਾਈਮ ਅਗਲਾ ਰੀਝ ਨਾਲ ਤਸੱਲੀ ਕਰਕੇ ਲੈ ਜੇ, ਫੁੱਲ ਗਾਰੰਟੀ ਆ ਸਾਰੇ ਪਾਸੋਂ। ਲਾਸਟ ਦੇ ਵਿੱਚ ਰੂਟੀਨ 'ਚ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।